ਪਿਛਲੇ ਦਿਨੀਂ ਪ੍ਰਵਾਸੀ ਮਜ਼ਦੂਰਾਂ ਦਾ ਬੱਚਾ ਲੈ ਕੇ ਫਰਾਰ ਹੋਈ ਨਕਲੀ ਨਰਸ ਦੀ ਭਾਲ ਵਿੱਚ ਅੱਜ ਐਸਐਸਪੀ ਕਪੂਰਥਲਾ ਨੂੰ ਭਾਜਪਾ ਆਗੂ ਮਹਿੰਦਰ ਸਿੰਘ ਬਲੇਰ ਅਤੇ ਬਲਵਿੰਦਰ ਸਿੰਘ ਰਾਈਆਂਵਾਲ ਮਿਲੇ। ਐਸਐਸਪੀ ਅੱਗੇ ਗੁਹਾਰ ਲਗਾਈ ਕਿ ਪ੍ਰਵਾਸੀ ਮਜ਼ਦੂਰਾਂ ਦਾ ਬੱਚਾ ਲੱਭ ਕੇ ਇਹਨਾਂ ਦੇ ਹਵਾਲੇ ਕੀਤਾ ਜਾਵੇ। ਕਪੂਰਥਲਾ ਤੋਂ G STAR NEWS PUNJABI ਦੀ ਵਿਸ਼ੇਸ਼ ਰਿਪੋਰਟ।
ਸੀ। ਤੇ ਇਹਨਾਂ ਦਾ ਇੱਕ ਬੱਚਾ ਜਿਹੜਾ ਤਿੰਨ ਦਿਨ ਹੋ ਗਏ ਆ ਗੁੰਮ ਹੋਏ ਨੂੰ, ਇੱਕ ਜਾਅਲੀ ਲੇਡੀਜ਼ ਬਣ ਕੇ, ਨਰਸ ਬਣ ਕੇ ਤੇ ਇਹਨਾਂ ਨੂੰ ਬੱਚੇ ਨੂੰ ਚੁੱਕ ਕੇ ਲੈ ਗਈ ਟੀਕਾ ਲਵਾਉਣ ਦੇ ਬਹਾਨੇ ਨਾਲ। ਆਪਣੀ ਟੀਮ ਦੇ ਨਾਲ ਮੇਰੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ, ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ ਪੰਜਾਬ, ਤੇ ਬਾਕੀ ਸਾਰੀ ਮੇਰੀ ਟੀਮ ਜਿਹੜੀ ਆ, ਸਾਨੂੰ ਐਸਐਸਪੀ ਨੇ ਬਹੁਤ ਹੀ ਵਧੀਆ ਵਿਸ਼ਵਾਸ ਦਿਵਾਇਆ। ਡਿਪਟੀ ਸਬ ਡਿਵੀਜ਼ਨ, ਸਿਟੀ ਥਾਣਾ ਐਸਐਚਓ ਔਰ ਬਹੁਤ ਹੀ ਗੰਭੀਰਤਾ ਦੇ ਨਾਲ ਉਹ ਜਾਂਚ ਕਰ ਰਿਹਾ ਕੈਮਰਿਆਂ ਦੀ। ਜਾਂਚ ਕਰਕੇ ਤੇ ਉਹਨਾਂ ਨੇ ਸਾਨੂੰ ਹਫਤੇ ਦਾ ਟਾਈਮ ਦਿੱਤਾ ਵੀ ਹਫਤੇ ਦੇ ਵਿੱਚ ਵਿੱਚ ਸ਼ਾਇਦ ਇਹ ਸਾਰਾ ਹੀ ਕੰਟਰੋਲ ਹੋ ਜਾਊਗਾ। ਤੇ ਐਸਐਸਪੀ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਇਹ ਅਸੀਂ ਤਾਂ ਇਹਨਾਂ ਦੇ ਮਜ਼ਦੂਰ ਪਰ- ਪ੍ਰਵਾਸੀਆਂ ਦੇ ਨਾਲ ਤੁਰੇ ਹਾਂ, ਕਿਉਂਕਿ ਸਾਨੂੰ ਬੀਜੇਪੀ ਦੇ ਵਿੱਚ, ਮੈਂ ਮੁੱਖ ਬੁਲਾਰਾ ਪੰਜਾਬ ਬੀਜੇਪੀ ਦਾ, ਕਵੇ ਨਾ ਵੀ ਕੋਈ ਗਰੀਬਾਂ ਦੇ ਨਾਲ ਨਹੀਂ ਤੁਰਦਾ। ਅੱਜ ਵੀ ਖੜ੍ਹੇ ਆ ਇਹਨਾਂ ਦੇ ਨਾਲ ਤੇ ਕੱਲ੍ਹ ਵੀ ਖੜ੍ਹੇ ਆ। ਇਸ ਕਰਕੇ ਸਾਰੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਆ। ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਵਾਂਗੇ। ਜੇ ਸਾਡਾ ਨਾ ਕੰਮ ਬਣਿਆ, ਫੇਰ ਕਰੀ ਐਸਐਸਪੀ ਨੂੰ ਮਿਲ ਕੇ ਫਿਰ ਜੋ ਸਾਡੀ ਆਪਣੀ ਕਾਰਵਾਈ ਬਣਦੀ ਹੋਊ ਉਹ ਕਰਾਂਗੇ। ਅਸੀਂ ਚਾਹੁੰਦੇ ਹਾਂ ਹਸਪੀਟਲ ਦੇ ਉੱਤੇ ਸਿਵਲ ਸਰਜਨ ਦੇ ਉੱਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਜੋ ਉਹਨਾਂ ਨੇ ਲਗਰਜੀ ਕੀਤੀ ਆ ਉੱਥੇ, ਜਿਹੜਾ ਮਰਜ਼ੀ ਬੰਦਾ ਵਾਰਡ ਦੇ ਵਿੱਚ ਆਉਂਦਾ, ਜਿਹੜਾ ਮਰਜ਼ੀ ਜਾਂਦਾ, ਉਹਨਾਂ ਦੀ ਕੋਈ ਜ਼ਿੰਮੇਵਾਰੀ ਹੈ ਨਹੀਂ। ਕੈਮਰੇ ਨਹੀਂ ਪੂਰੇ ਚੱਲਦੇ, ਕੋਈ ਬੇਗਾਨਾ ਬੰਦਾ ਕਿੱਦਾਂ ਵਿੱਚ ਕੋਈ ਲੰਘ ਜਾਏ। ਨਾ ਉਹਨਾਂ ਦੇ ਕੋਈ I card ਪਾਏ ਹੁੰਦੇ ਉਹਨਾਂ ਦੇ, ਨਾ ਉਹਨਾਂ ਦੀ ਕੋਈ ਪਛਾਣ। ਤੇ ਇਸ ਕਰਕੇ ਅਸੀਂ ਇਹਨਾਂ ਨੂੰ, ਪ੍ਰਸ਼ਾਸਨ ਨੂੰ ਅੱਜ ਕਹਿਣ ਆਏ ਸੀ, ਐਸਐਸਪੀ ਸਾਹਿਬ ਨੂੰ, ਵੀ ਸਾਨੂੰ ਜਲਦੀ ਤੋਂ ਜਲਦੀ ਬੱਚਾ ਲੱਭ ਕੇ ਦਿਓ। ਨਹੀਂ ਲੱਭਾ ਤੇ ਇਹ ਹਸਪੀਟਲ ਦੇ ਉੱਤੇ, ਸਿਵਲ ਸਰਜਨ ਦੇ ਉੱਤੇ ਤੇ ਸਿੰਮੀ ਮੈਡਮ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਧੰਨਵਾਦ।
ਜੈ ਭਾਰਤ। ਚਲੋ।